ਅਗਨੀਵੀਰ ਦੇ ਤਹਿਤ ਪੁਲਿਸ ਸੈਨਾ ਦੇ ਵਿੱਚ ਭਰਤੀ ਹੋਣ ਦੇ ਲਈ ਲੜਕੀਆਂ ਜਿਹੜੀਆਂ ਨੇ ਜਲੰਧਰ ਵਿਖੇ ਪਹੁੰਚ ਰਹੀਆਂ ਨੇ, ਜਿੱਥੇ ਤੁਹਾਨੂੰ ਦੱਸ ਦਈਏ ਮਾਪਿਆਂ ਦੇ ਵੱਲੋਂ ਜਿਹੜੀ ਹੈ ਟੈਂਟਾਂ ਦੇ ਵਿੱਚ ਖੁੱਲੇ ਮੈਦਾਨ 'ਚ ਰਾਤ ਕੱਟੀ ਹੈ, ਉੱਥੇ ਹੀ ਗੁਰੂ ਘਰਾਂ ਨੇ ਵੀ ਦਿਲ ਖੋਲ ਕੇ ਇਹਨਾਂ ਧੀਆਂ ਦਾ ਸਵਾਗਤ ਕੀਤਾ ਹੈ। ਤੇ ਅਸੀਂ ਇਸ ਵਕਤ ਮੌਜੂਦ ਹਾਂ ਪਿੰਡ ਸੁਭਾਨਾ ਦੇ ਗੁਰੂ ਘਰ ਦੇ ਵਿੱਚ। ਲੜਕੀਆਂ ਜਿਹੜੀਆਂ ਨੇ ਅ, ਦੂਰੋਂ ਦੂਰੋਂ ਚੱਲ ਕੇ ਇੱਥੇ ਆ ਰਹੀਆਂ ਨੇ ਤੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਤੋਂ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ। ਮੈਂ ਜਾਨਣਾ ਚਾਹਾਂਗੀ ਤੁਹਾਡੇ ਕੋਲੋਂ ਕਿ ਅ, ਲੜਕੀਆਂ ਜਿਹੜੀਆਂ ਨੇ ਕਿੰਨੀਆਂ ਕੁ ਰਾਤ ਇੱਥੇ ਤੁਹਾਡੇ ਕੋਲ ਰੁਕੀਆਂ ਨੇ ਆ ਕੇ?
ਸਾਡੇ ਕੋਲ ਕਰੀਬ ਰਹੀਆਂ ਜੀ ਚਾਲੀ ਕੁ ਦੇ ਕਰੀਬ ਸੀਗੀਆਂ ਲੜਕੀਆਂ, ਚਾਲੀ ਕੁ ਲੜਕੀਆਂ ਰਹੀਆਂ ਸੀ, ਨਾਲ ਉਹਨਾਂ ਦੇ ਮਾਂ-ਬਾਪ ਆਏ ਸੀ ਔਰ ਕਿਸੇ ਦੇ ਨਾਲ ਭਰਾ ਆਏ ਸੀਗੇ।
ਹੂੰ ਹੂੰ ਤੇ ਗੁਰਦੁਆਰਾ ਸਾਹਿਬ ਦੇ ਵੱਲੋਂ ਕੀ ਖਾਸ ਪ੍ਰਬੰਧ ਜਿਹੜੇ ਨੇ ਕੀਤੇ ਗਏ ਸੀ?
ਹਾਂਜੀ, ਗੁਰਦੁਆਰੇ ਨੂੰ ਚਾਹ ਪਾਣੀ ਦਾ ਲੰਗਰ ਲੱਗਾ ਸੀਗਾ ਜੀ।
ਹੂੰ
ਪਹਿਲਾਂ ਲੰਗਰ ਪਾਣੀ ਦਿੰਦੇ, ਫਿਰ ਚਾਹ ਪਾਣੀ ਦਾ, ਸਵੇਰੇ ਚਾਹ ਪਾਣੀ ਦਿੰਦੇ ਆਪਾਂ ਉਹਨਾਂ ਨੂੰ, ਇਹ ਕੰਮ ਉਹਨਾਂ ਨੂੰ ਦਿੱਤੇ ਗਿਆ।
ਹੂੰ ਹੂੰ
ਬਾਕੀ ਇਹ ਲੰਗਰ ਅਸੀਂ ਇੱਕ ਟਾਈਮ ਦਿੰਦੇ ਉਹਨਾਂ ਨੂੰ ਤੇ ਸਵੇਰੇ ਪੰਜ ਵਜੇ ਜਿਹੜੇ ਬੱਚੇ ਚਲੇ ਜਾਂਦੇ ਆਪਣੇ ਟ੍ਰਾਇਲ ਦੇ ਉੱਤੇ।
ਹੂੰ ਹੂੰ ਅੱਛਾ, ਮੈਂ ਇਹ ਜਾਣਨਾ ਚਾਹਾਂਗੀ ਤੁਹਾਡੇ ਕੋਲੋਂ ਕਿ ਕਿੱਥੋਂ ਕਿੱਥੋਂ ਜਿਹੜੀ ਲੜਕੀਆਂ ਨੇ ਇੱਥੇ ਭਰਤੀ ਦੇ ਲਈ ਜਲੰਧਰ ਵਿੱਚ ਆਈਆਂ ਨੇ?
ਇਹ ਹੁਸ਼ਿਆਰਪੁਰ ਸਾਈਡ ਤੋਂ ਆਏ ਜੀ ਕੁਛ, ਕੁਛ ਜੰਮੂ ਕਸ਼ਮੀਰ ਤੋਂ ਆਇਆ ਸੀ ਅਤੇ ਇੱਧਰੋਂ ਟਾਂਡਾ ਸਾਈਡ ਹੋ ਗਿਆ ਜੀ, ਤਰਨ ਤਾਰਨ ਸਾਈਡ ਇੱਦਾਂ।
ਹੂੰ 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 ਆਰਮੀ ਵਾਲੇ ਆਉਂਦੇ ਨੇ ਜਾਂ ਫਿਰ ਗੁਰਦੁਆਰਾ ਅ, ਸਾਹਿਬ ਦੇ ਵੱਲੋਂ ਖੁਦ ਹੀ ਕਿਹਾ ਜਾਂਦਾ ਕਿ ਬੱਚੇ ਇੱਥੇ ਠਹਿਰ ਸਕਦੇ ਨੇ?
ਨਹੀਂ, ਸਾਡੇ ਕੋਲ ਪਹਿਲਾਂ ਆਰਮੀ ਵਾਲੇ ਆਉਂਦੇ ਆ, ਉਹ ਦੱਸਦੇ ਵੀ ਅਗਨੀ ਭਰਤੀ ਜਿਹੜੀ ਸ਼ੁਰੂ ਹੋ ਰਹੀ ਆ, ਉਹਦੇ ਵਾਸਤੇ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਇੱਥੇ ਰਿਹਾਇਸ਼ ਦੇ ਸਕਦੇ ਆ।
ਹੂੰ ਹੂੰ ਹੂੰ
ਫਿਰ ਅਸੀਂ ਕਿ ਸਾਡੇ ਕੋਲ ਤਿੰਨ ਸੌ ਬੱਚਿਆਂ ਦੇ ਵਾਸਤੇ ਬੈੱਡ ਵੀ ਹੈਗੇ ਆ ਤੇ ਰਿਹਾਇਸ਼ ਤਿੰਨ ਸੌ ਦੇ ਸਕਦੇ, ਅਸੀਂ ਖਾਣਾ ਵੀ ਦੇ ਸਕਦੇ ਉਹਨਾਂ ਨੂੰ।
ਹੂੰ ਅੱਛਾ, ਪਿਛਲੀ ਵਾਰ ਵੀ ਤੁਸੀਂ ਦੱਸ ਰਹੇ ਸੀ ਕਿ ਜਦੋਂ ਲੜਕਿਆਂ ਦੀ ਭਰਤੀ ਸੀ, ਲੜਕੇ ਵੀ ਇੱਥੇ ਰੁਕੇ ਸੀ ਆ ਕੇ ਨਾ?
ਹਾਂਜੀ, ਪਿਛਲੀ ਵਾਰ ਜੋ ਲੜਕੇ ਸੀਗੇ ਆਪਣੇ ਬਾਈ ਡਿਸਟ੍ਰਿਕਾਂ ਦੇ ਪਿਛਲੀ ਵਾਰ ਭਰਤੀ ਹੋਏ ਸੀਗੇ।
ਹੂੰ
ਇਸ ਵਾਰ ਵੀ ਜਿਹੜੇ ਲੜਕੇ ਆਏ ਸੀ ਉਹ ਵੀ ਬਾਈ ਡਿਸਟ੍ਰਿਕਾਂ ਦੇ ਵਿੱਚੋਂ ਆਏ ਗਏ ਸੀ, ਜਿਨ੍ਹਾਂ ਵਿੱਚੋਂ ਕਾਫੀ ਲੜਕਾ ਜਿਹੜਾ ਵਾ ਅਗਨੀਵੀਰ 'ਚ ਭਰਤੀ ਹੋਇਆ ਗਿਆ।
ਹੂੰ ਹੂੰ
ਤੇ ਹੁਣ ਜੋ ਇਹ ਆਈ ਹੈ ਲੜਕੀਆਂ ਆਈਆਂ ਇਸ ਵਾਰ, ਇਹਦੇ 'ਚ ਪੈਂਤੀ ਤੋਂ ਚਾਲੀ ਕਰੀਬ ਲੜਕੀਆਂ ਹੈਗੀਆਂ।
ਹੂੰ ਹੂੰ
ਹੁਣ ਦੇਖੋ ਕਿੰਨੀਆਂ ਸਿਲੈਕਟ ਹੋ ਕੇ ਆਉਂਦੀਆਂ।
ਹੂੰ ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਅੱਜ ਕਿੱਥੋਂ ਕਿੱਥੋਂ ਲੜਕੀਆਂ ਇੱਥੇ ਆ ਕੇ ਰਹਿ ਰਹੀਆਂ ਨੇ ਤੁਹਾਡੇ ਕੋਲ?
ਅੱਜ ਸਾਡੇ ਕੋਲ ਆ ਰਹੇ ਜੀ ਤੋਂ ਹਰਿਆਣੇ 'ਚੋਂ ਆ ਰਹੇ ਆ, ਹਿਮਾਚਲ 'ਚੋਂ ਆ ਰਹੇ ਆ, ਜੇ ਐਂਡ ਕੇ 'ਚੋਂ ਆ ਰਹੇ ਆ।
ਹੂੰ ਹੂੰ
ਇੱਥੋਂ ਲੜਕੀਆਂ ਆ ਰਹੀਆਂ, ਕਰੀਬ ਸ਼ਾਮਾਂ ਨੂੰ ਉੱਥੇ ਪਹੁੰਚ ਜਾਣਗੀਆਂ।
ਹੂੰ ਦੱਸ ਦਈਏ ਗੁਰਦੁਆਰੇ ਸਾਹਿਬਾਨਾਂ ਨੇ ਅੱਗੇ ਆ ਕੇ ਜਿਹੜੀ ਹੈ ਮਦਦ ਦਿੱਤੀ ਹੈ ਤੇ ਅੱਗੇ ਆ ਕੇ ਲੜਕੀਆਂ ਦਾ, ਧੀਆਂ ਦਾ ਸਵਾਗਤ ਕੀਤਾ। ਫਿਲਹਾਲ ਜਲੰਧਰ ਤੋਂ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, Daily Post Punjab Haryana Himachal. ਅਗਨੀਵੀਰ ਦੇ ਤਹਿਤ ਪੁਲਿਸ ਸੈਨਾ ਦੇ ਵਿੱਚ ਭਰਤੀ ਹੋਣ ਦੇ ਲਈ ਲੜਕੀਆਂ ਜਿਹੜੀਆਂ ਨੇ ਜਲੰਧਰ ਵਿਖੇ ਪਹੁੰਚ ਰਹੀਆਂ ਨੇ, ਜਿੱਥੇ ਤੁਹਾਨੂੰ ਦੱਸ ਦਈਏ ਮਾਪਿਆਂ ਦੇ ਵੱਲੋਂ ਜਿਹੜੀ ਹੈ ਟੈਂਟਾਂ ਦੇ ਵਿੱਚ ਖੁੱਲੇ ਮੈਦਾਨ 'ਚ ਰਾਤ ਕੱਟੀ ਹੈ, ਉੱਥੇ ਹੀ ਗੁਰੂ ਘਰਾਂ ਨੇ ਵੀ ਦਿਲ ਖੋਲ ਕੇ ਇਹਨਾਂ ਧੀਆਂ ਦਾ ਸਵਾਗਤ ਕੀਤਾ ਹੈ। ਤੇ ਅਸੀਂ ਇਸ ਵਕਤ ਮੌਜੂਦ ਹਾਂ ਪਿੰਡ ਸੁਭਾਨਾ ਦੇ ਗੁਰੂ ਘਰ ਦੇ ਵਿੱਚ। ਲੜਕੀਆਂ ਜਿਹੜੀਆਂ ਨੇ ਅ, ਦੂਰੋਂ ਦੂਰੋਂ ਚੱਲ ਕੇ ਇੱਥੇ ਆ ਰਹੀਆਂ ਨੇ ਤੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਤੋਂ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ। ਮੈਂ ਜਾਨਣਾ ਚਾਹਾਂਗੀ ਤੁਹਾਡੇ ਕੋਲੋਂ ਕਿ ਅ, ਲੜਕੀਆਂ ਜਿਹੜੀਆਂ ਨੇ ਕਿੰਨੀਆਂ ਕੁ ਰਾਤ ਇੱਥੇ ਤੁਹਾਡੇ ਕੋਲ ਰੁਕੀਆਂ ਨੇ ਆ ਕੇ?
ਸਾਡੇ ਕੋਲ ਕਰੀਬ ਰਹੀਆਂ ਜੀ ਚਾਲੀ ਕੁ ਦੇ ਕਰੀਬ ਸੀਗੀਆਂ ਲੜਕੀਆਂ, ਚਾਲੀ ਕੁ ਲੜਕੀਆਂ ਰਹੀਆਂ ਸੀ, ਨਾਲ ਉਹਨਾਂ ਦੇ ਮਾਂ-ਬਾਪ ਆਏ ਸੀ ਔਰ ਕਿਸੇ ਦੇ ਨਾਲ ਭਰਾ ਆਏ ਸੀਗੇ।
ਹੂੰ ਹੂੰ ਤੇ ਗੁਰਦੁਆਰਾ ਸਾਹਿਬ ਦੇ ਵੱਲੋਂ ਕੀ ਖਾਸ ਪ੍ਰਬੰਧ ਜਿਹੜੇ ਨੇ ਕੀਤੇ ਗਏ ਸੀ?
ਹਾਂਜੀ, ਗੁਰਦੁਆਰੇ ਨੂੰ ਚਾਹ ਪਾਣੀ ਦਾ ਲੰਗਰ ਲੱਗਾ ਸੀਗਾ ਜੀ।
ਹੂੰ
ਪਹਿਲਾਂ ਲੰਗਰ ਪਾਣੀ ਦਿੰਦੇ, ਫਿਰ ਚਾਹ ਪਾਣੀ ਦਾ, ਸਵੇਰੇ ਚਾਹ ਪਾਣੀ ਦਿੰਦੇ ਆਪਾਂ ਉਹਨਾਂ ਨੂੰ, ਇਹ ਕੰਮ ਉਹਨਾਂ ਨੂੰ ਦਿੱਤੇ ਗਿਆ।
ਹੂੰ ਹੂੰ
ਬਾਕੀ ਇਹ ਵੀ ਲੰਗਰ ਅਸੀਂ ਇੱਕ ਟਾਈਮ ਦਿੰਦੇ ਉਹਨਾਂ ਨੂੰ ਤੇ ਸਵੇਰੇ ਪੰਜ ਵਜੇ ਜਿਹੜੇ ਬੱਚੇ ਚਲੇ ਜਾਂਦੇ ਆਪਣੇ ਟ੍ਰਾਇਲ ਦੇ ਉੱਤੇ।
ਹੂੰ ਅੱਛਾ, ਮੈਂ ਇਹ ਜਾਣਨਾ ਚਾਹਾਂਗੀ ਤੁਹਾਡੇ ਕੋਲੋਂ ਕਿ ਕਿੱਥੋਂ ਕਿੱਥੋਂ ਜਿਹੜੀ ਲੜਕੀਆਂ ਨੇ ਇੱਥੇ ਭਰਤੀ ਦੇ ਲਈ ਜਲੰਧਰ ਵਿੱਚ ਆਈਆਂ ਨੇ?
ਇਹ ਹੁਸ਼ਿਆਰਪੁਰ ਸਾਈਡ ਤੋਂ ਆਏ ਜੀ ਕੁਛ ਕੁਛ ਜੰਮੂ ਕਸ਼ਮੀਰ ਤੋਂ ਆਏ ਸੀ ਅਤੇ ਇੱਧਰੋਂ ਟਾਂਡਾ ਸਾਈਡ ਹੋ ਗਿਆ ਜੀ, ਤਰਨ ਤਾਰਨ ਸਾਈਡ ਇੱਦਾਂ।
ਹੂੰ ਹੂੰ ਆਰਮੀ ਵਾਲੇ ਆਉਂਦੇ ਨੇ ਜਾਂ ਫਿਰ ਗੁਰਦੁਆਰਾ ਅ, ਸਾਹਿਬ ਦੇ ਵੱਲੋਂ ਖੁਦ ਹੀ ਕਿਹਾ ਜਾਂਦਾ ਕਿ ਬੱਚੇ ਇੱਥੇ ਠਹਿਰ ਸਕਦੇ ਨੇ?
ਨਹੀਂ, ਸਾਡੇ ਕੋਲ ਪਹਿਲਾਂ ਆਰਮੀ ਵਾਲੇ ਆਉਂਦੇ ਆ, ਉਹ ਦੱਸਦੇ ਵੀ ਅਗਨੀ ਭਰਤੀ ਜਿਹੜੀ ਸ਼ੁਰੂ ਹੋ ਰਹੀ ਆ, ਉਹਦੇ ਵਾਸਤੇ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਇੱਥੇ ਰਿਹਾਇਸ਼ ਦੇ ਸਕਦੇ ਆ।
ਹੂੰ ਹੂੰ
ਵੀ ਅਸੀਂ ਕਿ ਸਾਡੇ ਕੋਲ ਤਿੰਨ ਸੌ ਬੱਚਿਆਂ ਦੇ ਵਾਸਤੇ ਬੈੱਡ ਵੀ ਹੈਗੇ ਆ ਤੇ ਰਿਹਾਇਸ਼ ਤਿੰਨ ਸੌ ਦੇ ਸਕਦੇ, ਅਸੀਂ ਖਾਣਾ ਵੀ ਦੇ ਸਕਦੇ ਉਹਨਾਂ ਨੂੰ।
ਹੂੰ ਅੱਛਾ, ਪਿਛਲੀ ਵਾਰ ਵੀ ਤੁਸੀਂ ਦੱਸ ਰਹੇ ਸੀ ਕਿ ਜਦੋਂ ਲੜਕਿਆਂ ਦੀ ਭਰਤੀ ਸੀ, ਲੜਕੇ ਵੀ ਇੱਥੇ ਰੁਕੇ ਸੀ ਆ ਕੇ ਨਾ?
ਹਾਂਜੀ, ਪਿਛਲੀ ਵਾਰ ਜੋ ਲੜਕੇ ਸੀਗੇ ਆਪਣੇ ਬਾਈ ਡਿਸਟ੍ਰਿਕਾਂ ਦੇ ਪਿਛਲੀ ਵਾਰ ਭਰਤੀ ਹੋਏ ਸੀਗੇ।
ਹੂੰ
ਇਸ ਵਾਰ ਵੀ ਜਿਹੜੇ ਲੜਕੇ ਆਏ ਸੀ ਉਹ ਵੀ ਬਾਈ ਡਿਸਟ੍ਰਿਕਾਂ ਦੇ ਵਿੱਚੋਂ ਆਏ ਗਏ ਸੀ, ਜਿਨ੍ਹਾਂ ਵਿੱਚੋਂ ਕਾਫੀ ਲੜਕਾ ਜਿਹੜਾ ਵਾ ਅਗਨੀਵੀਰ 'ਚ ਭਰਤੀ ਹੋਇਆ ਗਿਆ।
ਹੂੰ ਹੂੰ
ਤੇ ਹੁਣ ਜੋ ਇਹ ਆਈ ਹੈ ਲੜਕੀਆਂ ਆਈਆਂ ਇਸ ਵਾਰ, ਇਹਦੇ ਵਿੱਚ ਪੈਂਤੀ ਚਾਲੀ ਕਰੀਬ ਲੜਕੀਆਂ ਹੈਗੀਆਂ।
ਹੂੰ ਹੂੰ
ਹੁਣ ਦੇਖੋ ਕਿੰਨੀਆਂ ਸਿਲੈਕਟ ਹੋ ਕੇ ਆਉਂਦੀਆਂ।
ਹੂੰ ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਅੱਜ ਕਿੱਥੋਂ ਕਿੱਥੋਂ ਲੜਕੀਆਂ ਇੱਥੇ ਆ ਕੇ ਰਹਿ ਰਹੀਆਂ ਨੇ ਤੁਹਾਡੇ ਕੋਲ?
ਅੱਜ ਸਾਡੇ ਕੋਲ ਆ ਰਹੇ ਜੀ ਤੋਂ ਹਰਿਆਣੇ 'ਚੋਂ ਆ ਰਹੇ ਆ, ਹਿਮਾਚਲ 'ਚੋਂ ਆ ਰਹੇ ਆ, ਜੇ ਐਂਡ ਕੇ 'ਚੋਂ ਆ ਰਹੇ ਆ।
ਹੂੰ ਹੂੰ
ਇੱਥੋਂ ਲੜਕੀਆਂ ਆ ਰਹੀਆਂ, ਕਰੀਬ ਸ਼ਾਮਾਂ ਨੂੰ ਉੱਥੇ ਪਹੁੰਚ ਜਾਣਗੀਆਂ।
ਹੂੰ ਦੱਸ ਦਈਏ, ਗੁਰਦੁਆਰੇ ਸਾਹਿਬਾਨਾਂ ਨੇ ਅੱਗੇ ਆ ਕੇ ਜਿਹੜੀ ਹੈ ਮਦਦ ਦਿੱਤੀ ਹੈ ਤੇ ਅੱਗੇ ਆ ਕੇ ਲੜਕੀਆਂ ਦਾ, ਧੀਆਂ ਦਾ ਸਵਾਗਤ ਕੀਤਾ। ਫਿਲਹਾਲ ਜਲੰਧਰ ਤੋਂ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, Daily Post Punjab Haryana Himachal.